ਇੱਕ ਦੋ ਮੈਂਬਰੀ ਗਰੋਅ ਹੈ ਉਹਦੇ ਤੇ ਲੀਡ ਚੱਲੀ ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ ਔਰ ਉਹਨਾਂ ਚੋਂ ਇੱਕ ਜਿਹੜਾ ਮੁੰਡੜਾ ਹੈ ਉਹਦਾ ਨਾਮ ਯਾਦਵਿੰਦਰ ਹੈ ਦੂਜੇ ਦਾ ਨਾਮ ਹੈ ਹਰਮਨ ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਰਤਿਆ ਫਤਿਹਬਾਦ ਦਾ ਰਹਿਣ ਵਾਲਾ ਇਹਨਾਂ ਨੇ ਆਪਸ ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀ ਨਾ ਕੀਤੀ ਹੋ ਔਰ ਉਹਨਾਂ ਮੋਡਸ ਆਫ ਆਪਰੇਂਡੀਆ ਹੈ ਕਿ ਬਾਈਕ ਚੋਰੀ ਕਰਨਾ ਉਸ ਚੀਜ਼ ਨੂੰ ਸੇਲ ਆਊਟ ਜਾਂ ਉਹ ਵੀ ਨਹੀਂ ਕਰਦੇ ਸੀ ਇਹ ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਨੇ ਆ ਜੀ ਉਹਵੇਂ ਕਿਸੇ ਤੋਂ 20 ਫੜ ਲਏ ਕਿਸੇ ਤੋਂ 30 ਫੜ ਲੇ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦੇ ਦਿੱਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਬਲ ਕਰਕੇ ਦੇ ਦਿੰਨੇ ਆ ਤਾਂ ਇਹ ਸਾਰਾ ਜਿਹੜਾ ਗਰੋ ਹੈ ਇਹਨਾਂ ਦਾ ਇਹ ਜਿਹੜਾ ਦੋ ਬੰਦਿਆਂ ਦਾ ਦੋਵੇਂ ਹੀ ਅਸੀਂ ਫੜ ਲਏ ਨੇ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਚ ਅਸੀਂ 23 ਬਾਈਕਸ ਜਿਹੜੇ ਨੇ ਬਾਈ ਸਾਡੇ ਪੋਜੈਸ਼ਨ ਚ ਆ ਗਏ ਨੇ 23ਵਾਂ ਉਹਦਾ ਵੇਹ ਆ ਜਾਏਗਾ ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਜੱਜ ਸਭ ਕੁਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ ਉਹਨੂੰ ਡੰਗਾਈ ਨਾਲ ਕੀਤਾ ਜਾਏਗਾ ਅੱਜ ਦਾ ਪੀਸੀ ਕਰਮ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਾਹਨ ਲੈਣੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ ਫਸਟ ਓਨਰ ਟੂ ਸੈਕੰਡ ਓਨਰ ਪ੍ਰੋਪਰ ਆਪਣੀਆਂ ਆਰ ਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਡਸੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਾਈਕਲ ਦੇ ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਅਬ ਜਦੋਂ ਵੀ ਅਸੀਂ ਟੂ-ਵੀਲਰ ਨੂੰ ਟ੍ਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ ਉਹਨੇ ਅੱਗੇ ਉਵੇਂ ਹੀ ਖਲਫੀਆਂ ਬਿਆਨ ਐਫੀਡੇਵਿਡ ਬੜ ਤੇ ਅੱਗੇ ਵੇਚਤਾ ਉਹ 5 5 6 6 ਥਾਂ 'ਤੇ ਵੇਚ ਜਾਂਦਾ ਔਰ ਬਾਅਦ 'ਚ ਉਹਨੂੰ ਟ੍ਰੇਸ ਕਰਨਾ A ਤੋਂ ਲੈ ਕੇ Z ਤੱਕ ਜਾਣਾ ਉਹ ਬਹੁਤ ਲੰਮਾ ਤੇ ਟਾਈਡੀ ਕੰਮ ਬਣ ਜਾਂਦਾ ਹੈ ਫੈਟਕ ਕੰਮ ਬਣ ਜਾਂਦਾ ਤੇ ਇਸ ਕਰਕੇ ਉਹਦੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਆਂ ਵੀ ਜਿਹੜੀ ਓਨਰਸ਼ਿਪ ਆ ਨਾਲ ਦੇ ਨਾਲ ਚੇਂਜ ਹੋਣੀ ਚਾਹੀਦੀ ਐ ਇਹਦੇ ਨਾਲ ਜਿਹੜਾ ਬੰਦਾ ਵੇਚਦਾ ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਐ ਕਿ ਉਹਨੇ ਕੋਈ ਬਾਈਕ ਵੇਚਦਾ ਜਿਸ ਬੰਦੇ ਨੂੰ ਅੱਗੇ ਕਰਾਇਮ ਕਰ ਦੇ ਬਾਈਕ ਉਹਦੇ ਨਾਮ ਤੇ ਖੜਾ ਰਹਿ ਜਾਂਦਾ ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਐ ਔਰ ਜਿਹੜਾ ਇਹ ਗ로우 ਐ ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ ਉਤੋਂ ਫਿਰ ਪੁੱਛ ਕੇ ਸ਼ੁਰੂ ਹੋ ਗਈ ਤਾਂ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲੋਹਰੀਗੇਟ ਨੇ ਸ਼ਿਵਰਾਜ ਢਿੱਲੋਂ ਸਰ ਇਹਨਾਂ ਨੇ ਆਪਸ ਵਿੱਚ ਜਿਹੜਾ ਐਜ਼ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ 23 ਤੱਕ ਪਹੁੰਚ ਗਏ ਜਾਂਦਰ ਮੋਟਰਸਕਲ ਕਿਹੜੇ ਟਾਰਗੇਟ ਕਿੱਦਾਂ ਸਪਲੈਂਡਰੀ ਸਾਰੇ ਸਰ ਦੇਖੋ ਜੀ ਜਿਹੜਾ ਬੰਦਾ ਚੋਰ ਹੈ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ ਕਿੱਥੇ ਅਬੰਡਨਡ ਖੜਾ ਹੈ ਜਦੋਂ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ ਸਰ ਸਾਰਾ ਇਹ ਪਟਿਆਲੇ ਦੇ ਵਿੱਚ ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਟਾਡੇ ਮਾਰਡੀਮ ਬੋਰਡ ਸਾਣੀ ਵੀ ਸਾਨੂੰ ਆ ਰਿਹਾ ਸੀ ਵੀ ਇੱਕ ਫਲਾਣੀ ਤਾਂ ਬਾਈਕ ਮਿਸ ਹੋ ਗਿਆ ਜੀ ਫਲਾਣੀ ਤਾਂ ਮਿਸ ਹੋ ਗਿਆ ਅਸੀਂ ਉਹਨਾਂ ਚੋਂ 23 ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋ ਗਏ ਸਰ ਨਾਕਾਬੰਦੀ ਚ ਫੜੇ ਗਏ ਨੇ ਐਂਡ that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਵੈਲਪ ਕੀਤੀ ਕਿ ਇਹ ਨਕੀਰ ਕਰਨ ਕਰਕੇ ਹੀ ਲੱਗਾ ਚੋਰੀ ਗਾ ਇਜ਼ੀ ਮਨੀ ਜੀ ਸਰ ਪਹਿਲਾਂ ਵੀ ਇਹਨਾਂ ਦਾ ਕਰਾ ਚੱਲਦਾ ਨਹੀਂ ਕੋਈ ਨਹੀਂ ਪਹਿਲਾਂ ਸਾਰੇ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ ਜੀ ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਾਈਮਨਲ ਹਿਸਟਰੀ ਨਹੀਂ ਹੈਗੀ ਆ ਔਰ ਜਿਵੇਂ ਮਦੱਸਾ ਇੱਕ ਰਤੀਏ ਦਾ ਇੱਕ ਮਾਨਸਾ ਦਾ ਕਿੰਨੀ ਉਮਰ ਹੈਗੀ ਹੈ ਛੋਟੀ ਉਮਰ ਦੀ ਜੀ 22 33 ਸਾਲ ਦੇ ਮੋਢੇ ਸਰ ਇਹਦੇ ਇਲਾਵਾ ਮੈਂ ਪਹਿਲਾਂ ਕਲੀਅਰ ਕੀਤਾ ਮੈਂ ਤੁਹਾਨੂੰ ਪਹਿਲਾਂ ਕਰਤਾ ਮਤਲਬ ਇਹ ਪਹਿਲਾਂ ਇਹ ਵੇਚ ਦੇਣੀ ਹੈ ਗਹਿਣੇ ਰੱਖ ਦੇਣੇ ਜਿਵੇਂ ਸਟਾਮ ਤੇ ਆਪਾਂ ਦੇ ਦਿੰਨੇ ਆ ਜੀ ਸਾਰੇ ਚੋਰੀ ਤੋਂ ਇਲਾਵਾ ਇੱਕ ਵੱਖਰੇ ਕਿਸਮ ਦਾ ਗੁਨਾਹ ਕੀਤਾ ਜਾ ਰਿਹਾ ਜਿਹੜਾ ਕਿਸੇ ਨੂੰ ਮਿਸ ਗਾਈਡ ਵੀ ਕੀਤਾ ਜਾ ਰਿਹਾ ਜਿਹੜਾ ਖਰੀਦ ਰਿਆ ਸੀ ਕੀ ਉਹਨੇ ਇਸ ਦੀ ਪੁਲਿਸ ਰਿਪੋਰਟ ਨਹੀਂ ਬਣਾਈ ਕਿਉਂਕਿ ਕ੍ਰਾਈਮ ਰਿਪੋਰਟ ਨਿਕਲ ਜਾਂਦੀ ਹੈ ਜੀ ਸਰ ਜਿਹੜਾ ਖਰੀਦ ਰਿਆ ਮੈਂ ਉਹੀ ਤਾਂ ਤੁਹਾਡੇ ਮਾਡੀਅਮ ਤੋਂ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਾਹਨ ਕੋਈ ਲੈਣੇ ਆ ਜਾਂ ਹੋਰ ਹੈ ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਜਦੋਂ ਵੇਚੇ ਉਹ ਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਨਾਮ ਤੇ ਆਰਸੀ ਟਰਾਂਸਫਰ ਕਰਾ ਲੈ ਮੈਂ ਆਪਣੇ ਨਾਮ ਤੇ ਕੰਟੀਨਿਊ ਨਹੀਂ ਰੱਖਣੀ ਸਰ ਇਹ ਕੀ ਜੇ ਕਿਸੇ ਨੂੰ ਕੋਈ ਗਹਿਣੇ ਦਿੰਦੇ ਸੀਗੇ ਤੇ ਕੋਈ ਡਾਕੂਮੈਂਟ ਵੀ ਫੜਾਉਂਦੇ ਸੀ ਉਹਦੇ ਹੱਥ ਦੇ ਵਿੱਚ ਆਰਸੀ ਜਾਂ ਕੋਈ ਇੰਸ਼ੋਰੈਂਸ ਵਗੈਰਾ ਇਹ ਸਾਰੀਆਂ ਚੀਜ਼ ਸਰ ਇਹ ਪਾਰਟ ਆਫ ਹੋਇਆ ਜੇ ਮੈਂ ਹੁਣ ਇਹ ਟਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ ਸੌਰੀ ਇਟਸ ਅ ਪਾਰਟਸ ਆਫ ਇਨਵੈਸਟੀਗੇਸ਼ਨ ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਦਾ ਸਰ ਉਹਨਾਂ ਦੀ ਆਪਾਂ ਨਕੀਲ ਕਰ ਰਹੇ ਹਾਂ ਕਿ ਬਿਲਕੁਲ ਸਰ ਡਾਕੂਮੈਂਟ ਵਗੈਰਾ ਜੋ ਬਿਲਕੁਲ ਜੀ ਬਿਲਕੁਲ ਸਾਰਾ ਚੀਜ਼ ਇਟ ਇਜ਼ ਇਨ ਦਾ ਵੇ ਐਂਡ ਇਨਵੈਸਟੀਗੇਸ਼ਨ ਚੋਂ ਦੇਖਾਂ ਸਰ ਕੋਈ ਮਨੀ ਵਗੈਰਾ ਵੀ ਸਭ ਤੋਂ ਪਹਿਲਾਂ ਅਸੀਂ ਬਾਈਕ ਰਿਕਵਰ ਕੀਤੇ ਨੇ ਉਸ ਤੋਂ ਬਾਅਦ ਇਹਨਾਂ ਨੇ ਉਹ ਟ੍ਰੇਲ ਬਣਾਵਾਂਗੇ ਮਨੀ ਟ੍ਰੇਲ ਔਰ ਉਸ ਉਸ ਚੀਜ਼ ਨੂੰ ਇਨਵੈਸਟੀਗੇਟ ਕਰਾਂਗੇ ਸਰ ਜਿਹੜੇ ਲੋਕ ਆਪਣਾ ਮੋਟਰਸਾਈਕਲ ਵਾਪਸ ਲੈਣਾ ਚਾਹੁੰਦੇ ਆ ਉਹ ਕਿਸ ਤਰ੍ਹਾਂ ਪੁਲਿਸ ਤੋਂ ਸਰ ਬਿਲਕੁਲ ਜੀ ਉਹਨਾਂ ਨੂੰ ਜਿਵੇਂ ਹੁਣ ਅਸੀਂ ਸਾਰਾ ਲਿਸਟ ਮੇਰੇ ਕੋਲ ਹੈ ਜੀ ਵਿਦ ਮੋਟਰਸਾਈਕਲ ਨੰਬਰ ਇਸ ਵਰਦਾ ਲਈ ਕਰਾ ਕੇ ਜਿਹੜੇ ਓਨਰ ਆਪਣਾ ਓਨਰ ਦਿਖਾਊਗਾ ਆਪਣੀ ਆਰਸੀ ਨਾਲ ਦੀ ਨਸਬਰਦਨੀ ਹੋ ਜਾਣਗੀਆਂ ਸਰ ਇਹ ਜਿਵੇਂ ਤੁਸੀਂ ਅਸਰ ਉਹ ਕਹਿ ਸਕਦੇ ਆ ਕਿ ਜਿਹੜਾ ਰਜਿੰਦਰਾ ਹਸਪਤਾਲ ਦੇ ਵਿੱਚ ਲਗਾਤਾਰ ਮੋਟਰਸਾਈਕਲਾਂ ਚੋਰੀ ਸਰ ਕਾਲੀ ਮਾਤਾ ਮੰਦਰ ਰਜਿੰਦਰਾ ਹਸਪੀਟ ਔਰ ਆਪਣੀਆਂ ਜੁੜੀਆਂ ਜਿੰਨੀਆਂ ਮੇਜਰ ਸਮਾਨ ਨੇ ਕੋਈ ਛੱਡਿਆ ਹੀ ਨਹੀਂ ਸ਼ਹਿਰ ਦੀ ਥਾਂ ਸਭ ਚੋਰੀ ਨਾਲ ਕੀਤੀ ਸਰ ਜਿਵੇਂ ਤੁਸੀਂ ਰਤੀਏ ਤੇ ਮਾਨਸਾ ਦੇ ਸੀ ਕੀ ਪਟਿਆਲੇ ਰਹਿੰਦੇ ਸੀ ਜੀਆਂ ਵਾਰ ਚੋਰੀ ਕਰਕੇ ਉੱਥੇ ਲੱਗੇ ਜਾਂਦੇ ਸੀ ਜਨਾਬ ਵੀ ਪੀਜੀ ਚ ਰਹਿੰਦੇ ਨੇ ਤੇ ਇਹਨਾਂ ਨੇ ਨਵਾਂ ਆਈਡੀਆ ਕ੍ਰੀਏਟ ਕੀਤਾ ਔਰ ਕੁਛ ਦਿਨਾਂ ਚ ਇਹਨਾਂ ਨੇ ਤਰਥੱਲੀ ਮਚਾਤੀ ਹਰ ਥਾਂ ਤੋਂ ਬਾਈਕ ਚੱਕ ਕੇ